ਹਾਂਜੀ, ਬਾਬਾ ਜੀ ਹੂਟਰ ਮਾਰਦੇ ਆ ਰਹੇ ਸੀ, ਕਾਰ ਸੇਵਾ ਬੁੱਢਾ ਦਲ ਲਿਖਿਆ ਹੋਇਆ।
ਵੀਡੀਓ ਨਾ ਬਣਾਓ ਜੀ।
ਇਹ ਇਹਨਾਂ ਦਾ ਪਹਿਲਾਂ ਵੀ ਹੂਟਰ ਮਾਰ ਕੇ ਪਹਿਲਾਂ ਲੰਘੇ ਸੀਗੇ।
ਬਾਬਾ ਜੀ, ਵੀਡੀਓ ਨਾ ਬਣਾਓ। ਵੀਰੇ, ਮੈਂ ਤੈਨੂੰ ਦੱਸਦਾ, ਵੀਡੀਓ ਨਾ ਵੀਡੀਓ ਨਾ ਬਣਾਓ।
ਕੋਈ ਗੱਲ ਨਹੀਂ, ਲੀਗਲ ਇਸ਼ੂ ਹੈ, ਲੀਗਲ ਇਸ਼ੂ ਹੈ ਜੀ, ਸਾਡੇ ਜਨਾਬ ਖੜੇ ਆ। ਬਾਬਾ ਜੀ ਫੋਨ ਖੋਹ ਰਹੇ ਆ।
ਨਾਲ ਰੱਖੀ ਸੀ ਲਾਲ ਬੱਤੀ, ਹੂਟਰ ਮਾਰ ਕੇ ਸੜਕਾਂ ਤੇ ਜਾ ਰਿਹਾ ਸੀ, ਮਾਰ ਰਿਹਾ ਸੀ ਰੋਬ, ਪਰ ਚੜ੍ਹ ਗਿਆ ਪੁਲਿਸ ਅੜਿੱਕੇ। ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਇੱਕ ਗੱਡੀ ਦੇ ਵਿੱਚ ਹੂਟਰ ਲਗਾਇਆ ਹੋਇਆ ਸੀ। ਨਿਹੰਗ ਬਾਣੇ ਦੇ ਵਿੱਚ ਇੱਕ ਨੌਜਵਾਨ ਨਜ਼ਰ ਆ ਰਿਹਾ, ਜਿਸ ਦੇ ਵੱਲੋਂ ਗੱਡੀ ਤੇ ਬੱਤੀ ਵੀ ਲਗਾਈ ਹੋਈ ਸੀ। ਤਾਂ ਇੱਕ ਪਾਸੇ ਸਰਕਾਰ ਦੇ ਵੱਲੋਂ ਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਕੀਤੀ ਗਈ ਹੈ, ਇਸ ਤਰੀਕੇ ਦੀ ਜੇ ਕੋਈ ਹਰਕਤ ਕਰਦਾ, ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਂਦਾ। ਤਾਂ ਇੱਥੇ ਆਖਰ ਕਿਉਂ ਹੂਟਰ ਲਗਾਇਆ ਹੋਇਆ ਸੀ, ਬੱਤੀ ਕਿਉਂ ਲਗਾਈ ਹੋਈ ਸੀ, ਕਿਸ ਦੀ ਪਰਮਿਸ਼ਨ ਸੀ? ਤਾਂ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਰੋਕਿਆ ਤਾਂ ਪੁਲਿਸ ਦੇ ਨਾਲ ਨਿਹੰਗ ਸਿੰਘ ਦੀ ਕੀ ਗੱਲਬਾਤ ਹੋ ਰਹੀ ਹੈ, ਤੁਸੀਂ ਖੁਦ ਹੀ ਸੁਣ ਲਓ।
ਅ, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਬਠਿੰਡਾ ਜੀ ਦੇ ਹੁਕਮ ਅਨੁਸਾਰ ਅਸੀਂ ਵੱਖ-ਵੱਖ ਪੁਆਇੰਟਾਂ ਤੇ ਵੱਖੋ ਵੱਖਰੀ ਅ, ਜਿੱਥੇ ਵੀ ਸਾਡੇ ਟ੍ਰੈਫਿਕ ਕਰਮਚਾਰੀ ਲੱਗੇ ਆ, ਜੋ ਵੀ ਵਿਅਕਤੀ ਆਮ ਪਬਲਿਕ ਦਾ ਜੋ ਵੀ ਵਿਅਕਤੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦਾ, ਉਲੰਘਣਾ ਕਰਦਾ ਟ੍ਰੈਫਿਕ ਨਿਯਮਾਂ ਦੀ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਹੈਗੇ।
ਹੁਣ ਤੱਕ ਕਿੰਨੇ ਕੁ ਚਲਾਨ ਕੱਟੇ ਗਏ ਤੇ ਕਿੰਨੇ ਕੁ ਕੋਈ ਬੌਂਡ ਕੀਤੇ ਗਏ?
ਆ ਦੇਖੋ, ਅੱਜ ਦੇ ਡੇਟ 'ਚ ਅਸੀਂ ਕਰੀਬ ਇੱਕ ਸੌ ਅਠਾਰਾਂ ਚਲਾਨ ਕੱਟੇ ਹੈਗੇ ਤੇ ਉਹ ਵੱਖੋ ਵੱਖਰੀ ਧਾਰਾਵਾਂ ਦੇ ਹੇਠ ਚਲ- ਚਲਾਨ ਕੱਟੇ ਹੈਗੇ ਮੋਟਰ ਵਹੀਕਲ ਐਕਟ ਦੀਆਂ ਦੇ। ਤੇ ਕਰੀਬ ਅਸੀਂ ਕੱਲ੍ਹ ਨੌ ਈ ਰਿਕਸ਼ਾ ਚਲਾਨ ਅ, ਬੰਦ ਕੀਤੇ ਸੀ ਤੇ ਕੱਲ੍ਹ ਹੀ ਪੀਸੀਆਰ ਵੱਲੋਂ ਪੰਦਰਾਂ ਈ ਰਿਕਸ਼ਾ ਚ ਕਰੀਬ ਕੁੱਲ ਚੌਵੀ ਈ ਰਿਕਸ਼ਾ ਅਸੀਂ ਬੰਦ ਕੀਤੇ ਸੀ, ਜਿਨ੍ਹਾਂ ਕੋਲ ਕੋਈ ਵੀ ਡਾਕੂਮੈਂਟ ਨਹੀਂ ਸੀ।
ਇੱਕ ਇਹ ਵੀ ਦੱਸਿਆ ਜਾ ਰਿਹਾ ਵੀ ਨਿਹੰਗਾਂ ਦੀ ਗੱਡੀ ਸੀ, ਉਹਦੇ ਹੂਟਰ ਲੱਗੇ ਸੀ।
ਹਾਂ, ਦੇਖੋ, ਉਹਨਾਂ ਤੇ ਹੂਟਰ ਲੱਗਿਆ ਹੋਇਆ ਸੀਗਾ, ਬੱਤੀ ਵੀ ਲੱਗੀ ਹੋਈ ਸੀ, ਅ, ਜੋ ਅਨਆਥੋਰਾਈਜ਼ ਹੈ, ਕਿਸੇ ਵੀ ਸੀਨੀਅਰ ਅਫਸਰ ਵੱਲੋਂ ਕੋਈ ਵੀ ਮਨਜ਼ੂਰ ਸ਼ੁਦਾ ਨਹੀਂ ਸੀ ਉਹਦੇ ਕੋਲੇ, ਇਸ ਕਰਕੇ ਉਹ- ਉਹਦਾ ਚਲਾਨ ਕੱਟਿਆ ਗਿਆ।
ਦੇ ਤੋਂ ਤੁਹਾਡੇ ਵੱਲੋਂ ਸਖਤਾਈ ਵਰਤੀ ਜਾ ਰਹੀ।
ਅ, ਮੇਰਾ ਨਾਮ sub inspector Amrik Singh, incharge traffic Bathinda. ਅ, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਬਠਿੰਡਾ ਜੀ ਦੇ ਹੁਕਮ ਅਨੁਸਾਰ ਅਸੀਂ ਵੱਖ-ਵੱਖ ਪੁਆਇੰਟਾਂ ਤੇ ਵੱਖੋ ਵੱਖਰੀ ਅ, ਜਿੱਥੇ ਵੀ ਸਾਡੇ ਟ੍ਰੈਫਿਕ ਕਰਮਚਾਰੀ ਲੱਗੇ ਆ, ਜੋ ਵੀ ਵਿਅਕਤੀ ਆਮ ਪਬਲਿਕ ਦਾ ਜੋ ਵੀ ਵਿਅਕਤੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦਾ, ਉਲੰਘਣਾ ਕਰਦਾ ਟ੍ਰੈਫਿਕ ਨਿਯਮਾਂ ਦੀ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਹੈਗੇ।
ਹੁਣ ਤੱਕ ਕਿੰਨੇ ਕੁ ਚਲਾਨ ਕੱਟੇ ਗਏ ਤੇ ਕਿੰਨੇ ਕੁ ਕੋਈ ਬੌਂਡ ਕੀਤੇ ਗਏ?
ਆ ਦੇਖੋ, ਅੱਜ ਦੇ ਡੇਟ 'ਚ ਅਸੀਂ ਕਰੀਬ ਇੱਕ ਸੌ ਅਠਾਰਾਂ ਚਲਾਨ ਕੱਟੇ ਹੈਗੇ ਤੇ ਉਹ ਵੱਖੋ ਵੱਖਰੀ ਧਾਰਾਵਾਂ ਦੇ ਹੇਠ ਚਲ- ਚਲਾਨ ਕੱਟੇ ਹੈਗੇ ਮੋਟਰ ਵਹੀਕਲ ਐਕਟ ਦੀਆਂ ਦੇ। ਤੇ ਕਰੀਬ ਅਸੀਂ ਕੱਲ੍ਹ ਨੌ ਈ ਰਿਕਸ਼ਾ ਚਲਾਨ ਅ, ਬੰਦ ਕੀਤੇ ਸੀ ਤੇ ਕੱਲ੍ਹ ਹੀ ਪੀਸੀਆਰ ਵੱਲੋਂ ਪੰਦਰਾਂ ਈ ਰਿਕਸ਼ਾ ਚ ਕਰੀਬ ਕੁੱਲ ਚੌਵੀ ਈ ਰਿਕਸ਼ਾ ਅਸੀਂ ਬੰਦ ਕੀਤੇ ਸੀ, ਜਿਨ੍ਹਾਂ ਕੋਲ ਕੋਈ ਵੀ ਡਾਕੂਮੈਂਟ ਨਹੀਂ ਸੀ।
ਇੱਕ ਇਹ ਵੀ ਦੱਸਿਆ ਜਾ ਰਿਹਾ ਵੀ ਨਿਹੰਗਾਂ ਦੀ ਗੱਡੀ ਸੀ, ਉਹਦੇ ਹੂਟਰ ਲੱਗੇ ਸੀ।
ਹਾਂ, ਦੇਖੋ, ਉਹਨਾਂ ਤੇ ਹੂਟਰ ਲੱਗਿਆ ਹੋਇਆ ਸੀਗਾ, ਬੱਤੀ ਵੀ ਲੱਗੀ ਹੋਈ ਸੀ, ਅ, ਜੋ ਅਨਆਥੋਰਾਈਜ਼। ਮਾਨਯੋਗ ਸੀਨੀਅਰ ਪੁਲਿਸ ਕਪਤਾਨ ਬਠਿੰਡਾ ਜੀ ਦੇ ਹੁਕਮ ਅਨੁਸਾਰ ਅਸੀਂ ਵੱਖ-ਵੱਖ ਪੁਆਇੰਟਾਂ ਤੇ ਵੱਖੋ ਵੱਖਰੀ ਅ, ਜਿੱਥੇ ਵੀ ਸਾਡੇ ਟ੍ਰੈਫਿਕ ਕਰਮਚਾਰੀ ਲੱਗੇ ਆ, ਜੋ ਵੀ ਵਿਅਕਤੀ ਆਮ ਪਬਲਿਕ ਦਾ ਜੋ ਵੀ ਵਿਅਕਤੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦਾ, ਉਲੰਘਣਾ ਕਰਦਾ ਟ੍ਰੈਫਿਕ ਨਿਯਮਾਂ ਦੀ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਹੈਗੇ।
ਹੁਣ ਤੱਕ ਕਿੰਨੇ ਕੁ ਚਲਾਨ ਕੱਟੇ ਗਏ ਤੇ ਕਿੰਨੇ ਕੁ ਕੋਈ ਬੌਂਡ ਕੀਤੇ ਗਏ?
ਆਹ ਦੇਖੋ, ਅੱਜ ਦੇ ਡੇਟ 'ਚ ਅਸੀਂ ਕਰੀਬ ਇੱਕ ਸੌ ਅਠਾਰਾਂ ਚਲਾਨ ਕੱਟੇ ਹੈਗੇ ਤੇ ਉਹ ਵੱਖੋ ਵੱਖਰੀ ਧਾਰਾਵਾਂ ਦੇ ਹੇਠ ਚਲ- ਚਲਾਨ ਕੱਟੇ ਹੈਗੇ ਮੋਟਰ ਵਹੀਕਲ ਐਕਟ ਦੀਆਂ ਦੇ। ਤੇ ਕਰੀਬ ਅਸੀਂ ਕੱਲ ਨੌ ਈ ਰਿਕਸ਼ਾ ਚਲਾਨ ਅ, ਬੰਦ ਕੀਤੇ ਸੀ ਤੇ ਕੱਲ ਹੀ ਪੀਸੀਆਰ ਵੱਲੋਂ ਪੰਦਰਾਂ ਈ ਰਿਕਸ਼ਾ, ਜਿ ਕੁੱਲ ਚੌਵੀ ਈ ਰਿਕਸ਼ਾ ਸੀ ਬੰਦ ਕੀਤੇ ਸੀ, ਜਿਨ੍ਹਾਂ ਕੋਲ ਕੋਈ ਵੀ ਡਾਕੂਮੈਂਟ ਨਹੀਂ ਸੀ।
ਇੱਕ ਇਹ ਵੀ ਦੱਸਿਆ ਜਾ ਰਿਹਾ ਵੀ ਨਿਹੰਗਾਂ ਦੀ ਗੱਡੀ ਸੀ, ਉਹਦੇ ਹੂਟਰ ਲੱਗੇ ਸੀ।
ਹਾਂ, ਦੇਖੋ, ਉਹਨਾਂ ਤੇ ਹੂਟਰ ਲੱਗਿਆ ਹੋਇਆ ਸੀਗਾ, ਬੱਤੀ ਵੀ ਲੱਗੀ ਹੋਈ ਸੀ, ਅ, ਜੋ ਅਨਆਥਰਾਈਜ਼ ਹੈ, ਕਿਸੇ ਵੀ ਸੀਨੀਅਰ ਅਫਸਰ ਵੱਲੋਂ ਕੋਈ ਵੀ ਮਨਜ਼ੂਰ ਸ਼ੁਦਾ ਨਹੀਂ ਸੀ ਉਹਦੇ ਕੋਲੇ, ਇਸ ਕਰਕੇ ਉਹ- ਉਹਦਾ ਚਲਾਨ ਕੱਟਿਆ ਗਿਆ।
ਦੇ ਤੋਂ ਤੁਹਾਡੇ ਵੱਲੋਂ ਸਖਤਾਈ ਵਰਤੀ ਜਾ ਰਹੀ?
ਅ, ਮੇਰਾ ਨਾਮ sub inspector Amrik Singh, incharge traffic Bathinda. ਅ, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਬਠਿੰਡਾ ਜੀ ਦੇ ਹੁਕਮ ਅਨੁਸਾਰ ਅਸੀਂ ਵੱਖ-ਵੱਖ ਪੁਆਇੰਟਾਂ ਤੇ ਵੱਖੋ ਵੱਖਰੀ ਅ, ਜਿੱਥੇ ਵੀ ਸਾਡੇ ਟ੍ਰੈਫਿਕ ਕਰਮਚਾਰੀ ਲੱਗੇ ਆ, ਜੋ ਵੀ ਵਿਅਕਤੀ ਆਮ ਪਬਲਿਕ ਦਾ ਜੋ ਵੀ ਵਿਅਕਤੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦਾ, ਉਲੰਘਣਾ ਕਰਦਾ ਟ੍ਰੈਫਿਕ ਨਿਯਮਾਂ ਦੀ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਹੈਗੇ।
ਹੁਣ ਤੱਕ ਕਿੰਨੇ ਕੁ ਚਲਾਨ ਕੱਟੇ ਗਏ ਤੇ ਕਿੰਨੇ ਕੁ ਕੋਈ ਬੌਂਡ ਕੀਤੇ ਗਏ?
ਆਹ ਦੇਖੋ, ਅੱਜ ਦੇ ਡੇਟ 'ਚ ਅਸੀਂ ਕਰੀਬ ਇੱਕ ਸੌ ਅਠਾਰਾਂ ਚਲਾਨ ਕੱਟੇ ਹੈਗੇ ਤੇ ਉਹ ਵੱਖੋ ਵੱਖਰੀ ਧਾਰਾਵਾਂ ਦੇ ਹੇਠ ਚਲ- ਚਲਾਨ ਕੱਟੇ ਹੈਗੇ ਮੋਟਰ ਵਹੀਕਲ ਐਕਟ ਦੀਆਂ ਦੇ। ਤੇ ਕਰੀਬ ਅਸੀਂ ਕੱਲ ਨੌ ਈ ਰਿਕਸ਼ਾ ਚਲਾਨ ਅ, ਬੰਦ ਕੀਤੇ ਸੀ ਤੇ ਕੱਲ ਹੀ ਪੀਸੀਆਰ ਵੱਲੋਂ ਪੰਦਰਾਂ ਈ ਰਿਕਸ਼ਾ, ਜਿ ਕੁੱਲ ਚੌਵੀ ਈ ਰਿਕਸ਼ਾ ਸੀ ਬੰਦ ਕੀਤੇ ਸੀ, ਜਿਨ੍ਹਾਂ ਕੋਲ ਕੋਈ ਵੀ ਡਾਕੂਮੈਂਟ ਨਹੀਂ ਸੀ।
ਇੱਕ ਇਹ ਵੀ ਦੱਸਿਆ ਜਾ ਰਿਹਾ ਵੀ ਨਿਹੰਗਾਂ ਦੀ ਗੱਡੀ ਸੀ, ਉਹਦੇ ਹੂਟਰ ਲੱਗੇ ਸੀ।
ਹਾਂ, ਦੇਖੋ, ਉਹਨਾਂ ਤੇ ਹੂਟਰ ਲੱਗਿਆ ਹੋਇਆ ਸੀਗਾ, ਬੱਤੀ ਵੀ ਲੱਗੀ ਹੋਈ ਸੀ, ਅ, ਜੋ ਅਨਆਥਰਾਈਜ਼ ਹੈ, ਕਿਸੇ ਵੀ ਸੀਨੀਅਰ ਅਫਸਰ ਵੱਲੋਂ ਕੋਈ ਵੀ ਮਨਜ਼ੂਰ ਸ਼ੁਦਾ ਨਹੀਂ ਸੀ ਉਹਦੇ ਕੋਲੇ, ਇਸ ਕਰਕੇ ਉਹ- ਉਹਦਾ ਚਲਾਨ ਕੱਟਿਆ ਗਿਆ।
ਤੁਸੀਂ ਸੁਣਿਆ ਤੇ ਤੁਸੀਂ ਦੇਖਿਆ, ਲਾਲ ਬੱਤੀ ਲਾ ਕੇ, ਹੂਟਰ ਲਗਾ ਕੇ ਗੱਡੀ ਦੇ ਵਿੱਚ ਜਾ ਰਿਹਾ ਸੀ, ਪੁਲਿਸ ਨੇ ਰੋਕਿਆ ਤੇ ਮੋਟਾ ਚਲਾਨ ਕਰ ਦਿੱਤਾ, ਕਿਉਂਕਿ ਇਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਦੀਆਂ ਧੱਜੀਆਂ ਉੱਡ ਰਹੀਆਂ ਨੇ। ਜਿਸ ਤਰੀਕੇ ਦੇ ਨਾਲ ਕਈ ਕਾਲੀ ਫਿਲਮਾਂ ਚੜਾ ਲੈਂਦੇ ਨੇ ਸ਼ੀਸ਼ਿਆਂ ਦੇ ਉੱਤੇ, ਕਈ ਜਾਲੀਆਂ ਲਗਾ ਲੈਂਦੇ ਨੇ, ਭਾਵੇਂ ਕੋਈ ਵੀ ਵੱਡਾ ਅਫਸਰ ਹੈ, ਜਦੋਂ ਤੱਕ ਕਿਸੇ ਨੂੰ ਕੋਰਟ ਦੀ ਪਰਮਿਸ਼ਨ ਨਹੀਂ ਹੁੰਦੀ, ਵੱਡੇ ਵੱਡੇ ਕਲਾਕਾਰ ਜਿਹੜੇ ਹੁੰਦੇ ਨੇ ਉਹਨਾਂ ਦੀਆਂ ਗੱਡੀਆਂ ਰੋਕ ਕੇ ਉਹਨਾਂ ਦੇ ਵੀ ਮੋਟੇ ਚਲਾਨ ਕੱਟ ਦਿੱਤੇ ਜਾਂਦੇ ਨੇ, ਕਈਆਂ ਦੀਆਂ ਗੱਡੀਆਂ ਤੱਕ ਬੌਂਡ ਕਰ ਦਿੱਤੀਆਂ ਜਾਂਦੀਆਂ। ਤੁਹਾਨੂੰ ਯਾਦ ਹੋਵੇਗਾ, ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦਾ ਵੀ ਨਾਭੇ ਦੇ ਵਿੱਚ ਬੌੜਾਂ ਗੇਟ ਤੇ ਚਲਾਨ ਹੋਇਆ ਸੀ, ਰੇਂਜ ਰੋਵਰ ਦੇ ਵਿੱਚ ਜੋ ਕਾਲੀ ਫਿਲਮ ਲਗਾਈ ਹੋਈ ਸੀ। ਤਾਂ ਇਸ ਤਰੀਕੇ ਨਾਲ ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਪੁਲਿਸ ਵੀ ਕਾਫੀ ਸਖਤ ਹੁੰਦੀ ਆ। ਬਾਕੀ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਕਲਾਕਾਰਾਂ ਦੇ ਚਲਾਨ ਹੋਏ ਨੇ। ਤਾਂ ਇਸ ਤਰੀਕੇ ਨਾਲ ਟ੍ਰੈਫਿਕ ਨਿਯਮਾਂ ਦੀਆਂ ਜੇਕਰ ਕੋਈ ਪਾਲਣਾ ਨਹੀਂ